ਇਸ ਵੇਲੇ ਦੀ ਵੱਡੀ ਖਬਰ ਰੇਲ ਵਿਭਾਗ ਦੇ ਨਾਲ ਜੁੜੀ ਹੋਈ ਆ। ਰੇਲ ਵਿਭਾਗ ਦੇ ਵਿੱਚ ਉਸ ਸਮੇਂ ਹੜਕੰਪ ਮੱਚ ਜਾਂਦਾ ਹੈ ਜਦੋਂ ਇੱਕ ਗੁਪਤ ਸੂਚਨਾ ਮਿਲਦੀ ਹੈ ਕਿ ਜੰਮੂ ਤਵੀ ਟ੍ਰੇਨ ਦੇ ਵਿੱਚ ਇੱਕ ਬੰਬ ਹੈ। ਬੰਬ ਦੀ ਸੂਚਨਾ ਮਿਲਦੇ ਸਾਰ ਉਸ ਰੇਲ ਗੱਡੀ ਨੂੰ ਫਿਰੋਜ਼ਪੁਰ ਦੇ ਇੱਕ ਸਟੇਸ਼ਨ ਤੇ ਰੋਕਿਆ ਜਾਂਦਾ ਹੈ। ਤੁਰੰਤ ਜਿਹੜੇ ਯਾਤਰੀ ਵਿੱਚ ਮੌਜੂਦ ਸੀਗੇ, ਉਹਨਾਂ ਨੂੰ ਟ੍ਰੇਨ ਤੋਂ ਬਾਹਰ ਕੱਢ ਦਿੱਤਾ ਜਾਂਦਾ। ਫਿਰ ਪੰਜਾਬ ਪੁਲਿਸ ਅਤੇ ਟ੍ਰੇਨ ਪੁਲਿਸ ਦੇ ਵੱਲੋਂ ਉਸ ਦੀ ਤਲਾਸ਼ੀ ਲਈ ਜਾਂਦੀ ਹੈ। ਤਲਾਸ਼ੀ ਹਜੇ ਜਾਰੀ ਆ, ਜਾਂਚ ਜਾਰੀ ਆ। ਇੱਕ ਗੁਪਤ ਸੂਚਨਾ ਮਿਲੀ ਸੀ ਕਿ ਉਸ ਰੇਲ ਗੱਡੀ ਦੇ ਵਿੱਚ ਜਿਹੜਾ ਉਹ ਬੰਬ ਹੈ, ਜਿਸ ਕਾਰਨ ਜਿਹੜਾ ਪੂਰਾ ਪੁਲਿਸ ਡਿਪਾਰਟਮੈਂਟ ਸੀਗਾ, ਪੂਰਾ ਰੇਲ ਪੁਲਿਸ ਡਿਪਾਰਟਮੈਂਟ ਸੀਗਾ, ਪੱਬਾਂ ਭਾਰ ਹੋ ਜਾਂਦਾ। ਲਗਾਤਾਰ ਜਿਹੜੀਆਂ ਸੁਰੱਖਿਆ ਏਜੰਸੀਆਂ ਸੀਗੀਆਂ, ਉਹਨਾਂ ਵੱਲੋਂ ਵੀ ਰੇਲ ਗੱਡੀ ਦੀ ਤਲਾਸ਼ੀ ਲਈ ਜਾਂਦੀ ਆ। ਫਿਰੋਜ਼ਪੁਰ ਦੇ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਜਿਹੜੇ ਜਿਹੜਾ ਇਸ ਗੱਡੀ ਨੂੰ ਰੋਕਿਆ ਜਾਂਦਾ ਹੈ, ਜੰਮੂ ਤਵੀ ਟ੍ਰੇਨ ਸੀਗੀ ਜਿਹੜੀ, ਜਿਸ ਨੂੰ ਰੋਕਿਆ ਗਿਆ, ਜਿਸ ਦੇ ਵਿੱਚੋਂ ਬੰਬ ਦੀ ਜਿਹੜੀ ਸੂਚਨਾ ਮਿਲੀ ਸੀਗੀ, ਗੁਪਤ ਸੂਚਨਾ ਮਿਲੀ ਸੀਗੀ ਰੇਲਵੇ ਵਿਭਾਗ ਨੂੰ ਕਿ ਇਸ ਦੇ ਵਿੱਚ ਬੰਬ ਰੱਖਿਆ ਗਿਆ, ਜਿਸ ਤੇ ਕਾਰਵਾਈ ਕਰਦੇ ਆ ਪੰਜਾਬ ਪੁਲਿਸ ਤੇ ਰੇਲਵੇ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਕਰਕੇ ਇਸ ਗੱਡੀ ਨੂੰ ਰੋਕਿਆ ਗਿਆ। ਫਿਰੋਜ਼ਪੁਰ ਦੇ ਕਾਸੂ ਬੇਗੂ ਸਟੇਸ਼ਨ ਦੇ ਵਿੱਚ ਰੋਕ ਕੇ ਯਾਤਰੀਆਂ ਨੂੰ ਬਾਹਰ ਕੱਢ ਕੇ ਇਸ ਦੀ ਤਲਾਸ਼ੀ ਲਈ ਗਈ, ਜਾਂਚ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਜਿਹੜਾ ਬਚਾਅ ਕਾਰਜ ਸੁਰੱਖਿਆ ਏਜੰਸੀਆਂ ਸੀਗੀਆਂ, ਉਹ ਵੀ ਮੌਕੇ ਤੇ ਪਹੁੰਚ ਜਾਂਦੀਆਂ। ਫਾਇਰ ਬ੍ਰਿਗੇਡ ਵੀ ਆ ਜਿਹੜੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਆ। ਪੂਰੀ ਰੇਲ ਗੱਡੀ ਦੀ ਜਾਂਚ ਆ ਜਿਹੜੀ ਉਹ ਹੋ ਰਹੀ ਆ। ਵੱਡੀ ਖਬਰ ਹੈ ਕਿ ਰੇਲ ਗੱਡੀ ਦੇ ਵਿੱਚ ਬੰਬ ਹੋਣ ਦੀ ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਪੁਲਿਸ ਨੂੰ। ਤੁਹਾਨੂੰ ਦੱਸ ਦਈਏ ਕਿ ਜੰਮੂ ਤਵੀ ਟ੍ਰੇਨ ਦੇ ਵਿੱਚ ਬੰਬ ਦੀ ਖਬਰ ਦੇ ਨਾਲ ਹੜਕੰਪ ਮੱਚ ਜਾਂਦਾ ਹੈ। ਪੰਜਾਬ ਪੁਲਿਸ ਤੇ ਰੇਲਵੇ ਪੁਲਿਸ ਆ ਜਿਹੜੀ ਪੱਬਾਂ ਭਾਰ ਹੋ ਜਾਂਦੀ ਹੈ। ਉਸ ਰੇਲ ਗੱਡੀ ਨੂੰ ਤੁਰੰਤ ਫਿਰੋਜ਼ਪੁਰ ਦੇ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਰੋਕ ਕੇ ਉਸ ਦੀ ਤਲਾਸ਼ੀ ਲਈ ਜਾਂਦੀ ਹੈ, ਕਿਉਂਕਿ ਕੰਟਰੋਲ ਰੂਮ ਦੇ ਵਿੱਚ ਖਬਰ ਆਈ ਸੀ ਕਿ ਇਸ ਰੇਲ ਗੱਡੀ ਦੇ ਵਿੱਚ ਬੰਬ ਹੈ। ਤਾਂ ਤੁਰੰਤ ਜਿਹੜੇ ਬਚਾਅ ਕਾਰਜ ਸੁਰੱਖਿਆ ਏਜੰਸੀਆਂ ਸੀਗੀਆਂ, ਬਚਾਅ ਕਾਰਜ ਏਜੰਸੀਆਂ ਸੀਗੀਆਂ, fire brigade, Punjab police, railway police ਆ ਜਿਹੜੀ ਮੌਕੇ ਤੇ ਪਹੁੰਚਦੀਆਂ ਤਾਂ ਉਸ ਰੇਲ ਗੱਡੀ ਦਾ ਜਿਹੜੀ ਜਾਂਚ ਕੀਤੀ ਜਾਂਦੀ ਆ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜੀਆਂ ਰੈਸਕਿਊ ਟੀਮਾਂ ਵੀ ਪਹੁੰਚਦੀਆਂ, ਪੁਲਿਸ ਵੱਲੋਂ ਜਿਹੜਾ ਉਸ ਦਾ ਪੂਰਾ ਨਿਰੀਖਣ ਕੀਤਾ ਜਾ ਰਿਹਾ, ਜਾਂਚ ਕੀਤੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਹ ਰੇਲ ਗੱਡੀ ਬਠਿੰਡਾ ਤੋਂ ਅਹਿਮਦਾਬਾਦ ਜਾ ਰਹੀ ਸੀ। ਜਦੋਂ ਫਿਰੋਜ਼ਪੁਰ ਪਹੁੰਚਦੀ ਹੈ ਤਾਂ ਇਸ ਨੂੰ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਰੋਕਿਆ ਜਾਂਦਾ ਹੈ। ਰੋਕਣ ਦਾ ਕਾਰਨ ਸੀ ਕਿ ਇਸ ਦੇ ਵਿੱਚ ਖੂਫੀਆ ਸੂਚਨਾ ਮਿਲਦੀ ਹੈ, ਗੁਪਤ ਸੂਚਨਾ ਮਿਲਦੀ ਹੈ ਕਿ ਇਸ ਰੇਲ ਗੱਡੀ ਦੇ ਵਿੱਚ ਬੰਬ ਹੈ, ਜਿਸ ਨੂੰ ਜਾਂਚ ਸ਼ੁਰੂ ਕੀਤੀ ਜਾ ਕੀਤੀ ਗਈ ਹੈ ਕਿ ਇਸ ਰੇਲ ਗੱਡੀ ਦੇ ਨਾਲ ਕੋਈ ਜਿਹੜਾ ਹਾਦਸਾ ਨਾ ਹੋ ਸਕੇ, ਕੋਈ ਭਾਣਾ ਨਾ ਵਾਪਰ ਸਕੇ। ਇਸ ਕਰਕੇ ਜਿਹੜਾ ਸਾਰੇ ਯਾਤਰੀਆਂ ਨੂੰ ਰੇਲ ਗੱਡੀ ਤੋਂ ਦੂਰ ਕੀਤਾ ਗਿਆ ਹੈ।
ਤੁਹਾਨੂੰ ਦੱਸ ਦਈਏ ਕਿ ਚੈਕਿੰਗ ਪੁਲਿਸ ਵੱਲੋਂ ਜਾਰੀ ਆ। ਮੌਕੇ ਤੇ ਜਿਹੜੀਆਂ ਰੈਸਕਿਊ ਟੀਮਾਂ ਨੇ, ਫਾਇਰ ਬ੍ਰਿਗੇਡ ਆ, ਉਹ ਵੀ ਪਹੁੰਚ ਚੁੱਕੀ ਹੈ ਤੇ ਯਾਤਰੀਆਂ ਦੇ ਜਿਹੜਾ ਖਾਣ ਪੀਣ ਦਾ ਉਹ ਵੀ ਪੂਰਾ ਪ੍ਰਬੰਧ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ, ਤਾਂ ਕਿ ਜਿਹੜੇ ਯਾਤਰੀ ਨੇ ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਜੰਮੂ ਤਵੀ ਟ੍ਰੇਨ ਦੇ ਵਿੱਚ ਉਦੋਂ ਹੜਕੰਪ ਮੱਚ ਜਾਂਦਾ ਹੈ ਜਦੋਂ ਖਬਰ ਮਿਲਦੀ ਹੈ, ਗੁਪਤ ਸੂਚਨਾ ਮਿਲਦੀ ਹੈ ਕਿ ਉਸ ਟ੍ਰੇਨ ਦੇ ਵਿੱਚ ਬੰਬ ਹੈ। ਵੱਡੀ ਖਬਰ ਹੈ ਕਿ ਟ੍ਰੇਨ ਨੂੰ ਉਡਾਉਣ ਦੀ ਜਿਹੜੀ ਧਮਕੀ ਸੀਗੀ ਉਹ ਮਿਲੀ ਸੀ, ਟ੍ਰੇਨ ਦੇ ਵਿੱਚ ਬੰਬ ਹੋਣ ਦੀ ਗੁਪਤ ਸੂਚਨਾ ਮਿਲੀ ਸੀ। ਵੱਡੀ ਖਬਰ ਹੈ, ਉਸ ਟ੍ਰੇਨ ਨੂੰ ਕਾਸੂ ਬੇਗੂ ਰੇਲਵੇ ਸਟੇਸ਼ਨ ਫਿਰੋਜ਼ਪੁਰ ਦੇ ਵਿੱਚ ਜਿਹੜਾ ਉਹ ਰੋਕਿਆ ਗਿਆ ਹੈ। ਵੱਡੀ ਖਬਰ ਹੈ, ਪੁਲਿਸ ਦੇ ਵੱਲੋਂ ਜਿਹੜਾ ਪੰਜਾਬ ਪੁਲਿਸ, ਰੇਲਵੇ ਸਟੇਸ਼ਨ ਪੁਲਿਸ ਦੇ ਵੱਲੋਂ ਜਿਹੜਾ ਸਾਂਝਾ ਆਪਰੇਸ਼ਨ ਕਰਕੇ ਪੂਰੀ ਰੇਲ ਗੱਡੀ ਦੀ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ।